ਜੀ। ਇੱਧਰ ਮੈਂ ਅੱਧਾ ਲੀਟਰ ਦੁੱਧ ਲਿਆ ਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਜਦੋਂ ਪੂਰਾ ਗਾੜਾ ਹੋ ਜਾਊਗਾ, ਕਰੀਮ ਆ ਜਾਊਗੀ ਇਹਦੀ, ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ। ਅਤੇ ਇੱਧਰ ਮੈਂ ਫਾੜਿਆ ਹੋਇਆ ਦੁੱਧ ਜੀ। ਇਹ ਦੁੱਧ ਨੂੰ ਫਾੜ ਕੇ ਇਹਦਾ ਪਨੀਰ ਬਣਾਇਆ ਹੋਇਆ ਗਾ। ਆਪਾਂ ਬਣਾਉਂਦੇ ਹਾਂ ਕਲਾਕੰਦ। ਕਲਾਕੰਦ ਬਣਾਉਣ ਲੱਗੇ ਨੇ ਅਤੇ ਦੁੱਧ ਫਾੜ ਕੇ ਮੈਂ ਹੁਣ ਮੈਂ ਦੁੱਧ ਨੂੰ ਦਿਖਾਉਣੀ ਤੁਹਾਨੂੰ, ਇਹਦੇ ਵਿੱਚ ਪਾਵਾਂਗੀ। ਉਧਰ ਆਪਣੇ ਦੁੱਧ ਨੂੰ ਵੀ ਉਬਾਲੀ ਆ ਗਈ। ਆਪਾਂ ਲੋ ਗੈਸ ਨੂੰ ਲੋ ਫਲੇਮ 'ਤੇ ਕਰ ਦਿਆਂਗੇ। ਇਹ ਬਣਾਉਣੇ ਜੀ ਆਪਾਂ ਕਲਾਕੰਦ। ਅਤੇ ਇਹ ਦੇਖੋ, ਮੈਂ ਕੱਪੜਾ ਲਿਆ, ਇਹਦੇ ਵਿੱਚ ਰੱਖਿਆ ਹੈਗਾ ਅਤੇ ਸਾਰਾ ਪਨੀਰ ਜਿਹੜਾ ਹੋਊਗਾ ਆਪਾਂ ਇਹਦੇ ਵਿੱਚ ਪੁਣ ਲਵਾਂਗੇ। ਆਹ ਦੇਖੋ, ਮੈਂ ਦੁੱਧ ਫਾੜਿਆ ਹੋਇਆ ਹੈਗਾ ਅਤੇ ਹੁਣ ਮੈਂ ਇਹਦੇ ਵਿੱਚ ਪਾਵਾਂਗੀ। ਇਹਦਾ ਪਾਣੀ ਆਪਾਂ ਸਾਰਾ ਜੀ ਕੱਢ ਲਵਾਂਗੇ। ਇਹਨੂੰ ਆਪਾਂ ਇਹਦਾ ਜੀ ਸਾਰੀ ਪਾਣੀ ਕੱਢ ਲਵਾਂਗੇ। ਇਹਦੇ ਵਿੱਚ ਹੋਰ ਠੰਡਾ ਪਾਣੀ ਪਾਉਣੀ ਹੈ ਮੈਂ। ਇਹਦੇ ਉੱਪਰ ਆਪਾਂ ਠੰਡਾ ਪਾਣੀ ਪਾ ਦੇਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਨਿਚੋੜ ਲਵਾਂਗੇ। ਇਸ ਤਰ੍ਹਾਂ ਪੋਟਲੀ ਬਣਾ ਕੇ ਇਹਦਾ ਚੰਗੀ ਤਰ੍ਹਾਂ ਪਾਣੀ ਕੱਢ ਦੇਵਾਂਗੇ। ਜਿੰਨਾ ਚਿਰ ਇਹਦਾ ਪਾਣੀ ਸਾਰਾ ਨਿਕਲ ਜਾਊਗਾ, ਇਸ ਤਰ੍ਹਾਂ ਇਹਦਾ ਆਪਾਂ ਸਾਰਾ ਪਾਣੀ ਕੱਢ ਲਵਾਂਗੇ। ਇਹ ਬਿਲਕੁਲ ਥੋੜ੍ਹਾ ਜਿਹਾ ਬਣ ਜਾਊਗਾ ਪਾਣੀ ਕੱਢ ਕੇ। ਇਸ ਤਰ੍ਹਾਂ ਆਪਾਂ ਇਹਦਾ ਸਾਰਾ ਪਾਣੀ ਨਿਚੋੜ ਲਵਾਂਗੇ, ਕਿਉਂਕਿ ਜੀ ਵਧੀਆ ਪਨੀਰ ਹੋਣਾ ਚਾਹੀਦਾ ਕਲਾਕੰਦ ਬਣਾਉਣ ਵਾਸਤੇ। ਆਹ ਦੇਖੋ ਜੀ, ਆਪਣਾ ਪਨੀਰ ਬਹੁਤ ਵਧੀਆ ਬਣਿਆ, ਬਹੁਤ ਵਧੀਆ ਬਣ ਕੇ ਤਿਆਰ ਹੈ। ਇਸ ਤਰ੍ਹਾਂ ਜਦੋਂ ਤੱਕ ਆਪਣਾ ਦੁੱਧ ਨੂੰ ਉਬਾਲੀ ਆਉਂਦੀ ਹੈ, ਉਦੋਂ ਤੱਕ ਆਪਾਂ ਇਹਨੂੰ ਪਨੀਰ ਨੂੰ ਇਸ ਤਰ੍ਹਾਂ ਪੋਲਾ ਕਰ ਲਾਂਗੇ ਸਾਰਾ, ਬਿਲਕੁਲ ਵੀ ਕੋਈ ਵੀ ਗੰਢ ਨਾ ਹੋਵੇ ਇਹਦੇ ਵਿੱਚ। ਇਸ ਤਰ੍ਹਾਂ ਬਾਕੀ ਜਦੋਂ ਆਪਾਂ ਦੁੱਧ ਦੇ ਵਿੱਚ ਪਾਇਆ, ਉਦੋਂ ਇਹਨੂੰ ਸਾਰੇ ਨੂੰ ਸਾਰੀਆਂ ਗੰਢਾਂ ਇਹਦੀਆਂ ਮਰ ਜਾਣਗੀਆਂ, ਉਦੋਂ ਤੱਕ ਖਤਮ ਹੋ ਜਾਣਗੀਆਂ। ਇਸ ਤਰ੍ਹਾਂ ਇਹਨੂੰ ਮੈਸ਼ ਕਰਨਾ ਗਾ।
ਹੁਣ ਆਪਣੇ ਦੁੱਧ ਨੂੰ ਉਬਾਲਾ ਆ ਚੁੱਕਿਆ ਤੇ ਇਸੇ ਤਰ੍ਹਾਂ ਇਹਨੂੰ ਹੌਲੀ ਹੌਲੀ ਪਕਾਉਂਦੇ ਰਵਾਂਗੇ ਹਜੇ ਹੋਰ, ਕਿਉਂਕਿ ਜਿਹੜਾ ਇਹਦੇ ਵਿੱਚ ਪਾਣੀ ਹੈ, ਫੁੱਲ ਫੈਂਟ ਦੁੱਧ ਲੈਣਾ ਗਾ, ਉਹ ਮੱਚ ਜੂਗਾ ਤੇ ਬਾਕੀ ਫਿਰ ਦੁੱਧ ਆਪਣੇ ਕੋਲ ਇਕੱਲਾ ਫੈਂਟ ਵਾਲਾ ਦੁੱਧ ਰਹਿ ਜੂਗਾ। ਲਓ ਜੀ, ਆਪਣਾ ਦੁੱਧ ਬਣ ਕੇ ਤਿਆਰ ਹੈ। ਹੁਣ ਇਹ ਕੜ ਚੁੱਕਿਆ ਚੰਗੀ ਤਰ੍ਹਾਂ, ਥੋੜ੍ਹਾ ਜਿਹਾ ਰਹਿ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਖੰਡ, ਤਕਰੀਬਨ ਡੇਢ ਸੌ ਗ੍ਰਾਮ। ਇਹਨੂੰ ਚੰਗੀ ਤਰ੍ਹਾਂ ਆਪਾਂ ਮੈਲਟ ਕਰ ਲਾਂਗੇ ਇਸ ਤਰ੍ਹਾਂ। ਪਹਿਲਾਂ ਆਪਾਂ ਖੰਡ ਨੂੰ ਘੋਲ ਲਵਾਂਗੇ ਇਸ ਤਰ੍ਹਾਂ ਜੀ। ਲਓ ਜੀ, ਆਪਣੀ ਚੀਨੀ ਖੁਰ ਚੁੱਕੀ ਹੈਗੀ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਨੀਰ ਜਿਹੜਾ ਆਪਾਂ ਬਣਾਇਆ ਸੀ, ਹੌਲੀ ਹੌਲੀ ਕਰਕੇ ਇਸ ਤਰ੍ਹਾਂ। ਤੇ ਆਪਾਂ ਇਹਨੂੰ ਬਿਲਕੁਲ ਇਹਦੇ ਵਿੱਚ ਮਿਲਾ ਲਾਂਗੇ ਇਸ ਤਰ੍ਹਾਂ। ਬਿਲਕੁਲ ਲੋ ਫਲੇਮ ਤੇ ਚੰਗੀ ਤਰ੍ਹਾਂ ਇਹਨੂੰ ਵਿੱਚ ਮਿਕਸ ਕਰ ਲਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਮਿਲਾ ਲਾਂਗੇ। ਚੰਗੀ ਤਰ੍ਹਾਂ ਮਿਲਾਉਣਾ ਜੀ ਹੌਲੀ ਹੌਲੀ ਵਿੱਚ ਕਰਕੇ, ਕੋਈ ਵੀ ਗੁਠਲੀ ਨਾ ਰਹੇ, ਕੋਈ ਵੀ ਗੰਢ ਨਾ ਰਹੇ ਇਹਦੇ ਵਿੱਚ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ। ਲਓ ਜੀ, ਆਪਣੀ ਕਲਾਕੰਦ ਬਣ ਕੇ ਤਿਆਰ ਹੈ ਬਿਲਕੁਲ। ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਇਸ ਤਰ੍ਹਾਂ ਸਾਰੀ ਨੂੰ, ਤੇ ਤੁਹਾਨੂੰ ਦਿਖਾਉਂਦੇ ਹਾਂ ਫਿਰ ਜਦੋਂ ਇਹ ਜੰਮ ਗਈ। ਇਹਨੂੰ ਫਰਿੱਜ 'ਚ ਰੱਖਣਾ ਦੋ ਘੰਟੇ। ਆਪਾਂ ਹੁਣ ਆਪਣੀ ਕਲਾਕੰਦ ਨੂੰ ਕੱਟਣ ਲੱਗੇ ਹਾਂ, ਜੰਮ ਗਈ। ਇਸ ਤਰ੍ਹਾਂ ਇਹਦੇ ਪੀਸ ਬਣਾ ਲਾਂਗੇ। ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈਗੀ, ਤੁਹਾਨੂੰ ਦਿਖਾਉਣੇ ਹੈਗੇ। ਲਓ ਜੀ, ਆਪਣੀ ਕਲਾਕੰਦ ਬਣ ਕੇ ਤਿਆਰ ਹੈ, ਤੁਹਾਨੂੰ ਦਿਖਾਉਣੇ ਆ। ਬਿਲਕੁਲ ਵਧੀਆ, ਬਹੁਤ ਵਧੀਆ ਤਰੀਕੇ ਨਾਲ ਤਿਆਰ ਹੋਈ ਹੈ।
ਕਲਾਕੰਦ ਬਣ ਕੇ ਤਿਆਰ ਆ, ਦਿਖਾਉਣਾ ਤੁਹਾਨੂੰ। ਬਹੁਤ ਵਧੀਆ ਤਰੀਕੇ ਨਾਲ ਦੇਖੋ ਬਣੀ ਹੈ, ਬਹੁਤ ਵਧੀਆ ਬਣੀ ਹੈ। ਤੇ ਇਸੇ ਤਰ੍ਹਾਂ ਹੀ ਸਾਡੀ ਸਾਰੀ ਵੀਡੀਓ ਦੇਖਿਆ ਕਰੋ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀਆਂ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।